ਸਾਰੇ ਵੀਰ ਭਰਾਵਾਂ ਨੂੰ, ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਇਸ ਤੋਂ ਪਹਿਲਾਂ ਆਪਾਂ ਅੱਗੇ ਇੱਕ ਵੀਡੀਓ ਪਾਈ ਹੈ ਤੇ ਉਹ ਵੀਡੀਓ ਨੂੰ ਤੁਸੀਂ ਚੰਗਾ ਵਧੀਆ ਪਿਆਰ ਦਿੱਤਾ ਤੇ ਵਧੀਆ ਤੁਹਾਨੂੰ ਉਹ 'ਚ ਜਿੰਨੀ ਕੁ ਜਾਣਕਾਰੀ ਹੈਗੀ ਦਿੱਤੀ। ਹੁਣ ਇੱਕ ਵੀਡੀਓ ਹੋਰ ਆਪਾਂ ਕਰਨ ਲੱਗੇ ਹਾਂ ਤੇ ਜੋ ਆਪਾਂ ਨੂੰ ਮਹਿਸੂਸ ਹੋਇਆ, ਜਾਣਕਾਰੀ ਮਿਲੀ ਆ, ਉਹਦੇ ਅਨੁਸਾਰ ਤੁਹਾਨੂੰ ਦੱਸਾਂਗੇ। ਤੇ ਅੱਜ ਆਪਾਂ ਗੱਲ ਕਰਨੀ ਆ ਇਹਦੇ ਬਾਰੇ, phonePe ਦੇ ਬਾਰੇ। ਤੁਹਾਨੂੰ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਆ, ਓਨਾ ਕੁ ਤੁਹਾਨੂੰ ਦੱਸਾਂਗੇ ਵੀ ਇਹ ਤੁਹਾਨੂੰ ਦੁਕਾਨ 'ਚ ਲਵਾਉਣ ਦੇ ਫਾਇਦੇ ਤੇ ਨੁਕਸਾਨ ਕੀ ਨੇ, ਲਵਾਉਣਾ ਚਾਹੀਦਾ ਕਿ ਨਹੀਂ ਲਵਾਉਣਾ ਚਾਹੀਦਾ, ਇਹਦੇ 'ਤੇ ਆਪਾਂ ਅੱਜ ਗੱਲ ਕਰਾਂਗੇ। ਤੇ ਪਿਛਲੀ ਵੀਡੀਓ 'ਚ ਆਪਾਂ ਜਿਹੜੀ ਗੱਲ ਨਹੀਂ ਕਹੀ ਤੇ ਉਹ ਆਪਾਂ ਤੁਹਾਨੂੰ ਐਤਕੀਂ ਕਹਿੰਦੇ ਹਾਂ ਵੀ ਕੋਸ਼ਿਸ਼ ਕਰਿਓ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ ਜ਼ਰੂਰ ਤੇ ਸ਼ੇਅਰ ਵੀ ਕਰਿਆ ਕਰੋ, ਤੇ ਤਾਂ ਜੋ ਆਪਾਂ ਤੁਹਾਡੇ ਲਈ ਫੇਰ ਚੰਗੀਆਂ ਕੋਈ ਵੀਡੀਓ ਲਿਆ ਸਕੀਏ। ਆਹ phonePe, ਇਹ phonePe ਇੱਕ ਡਿਵਾਈਸ ਹੈ, ਤੁਹਾਨੂੰ ਦੁਕਾਨ ਦੇ ਵਿੱਚ ਲਾਉਣ ਦੀ ਤਾਂ ਜ਼ਰੂਰਤ ਹੈ ਵੀ ਤੁਸੀਂ ਕੋਈ ਕਿਤੇ ਬਾਹਰ ਅੰਦਰ ਗਏ ਤੇ ਇੱਥੇ ਕੋਈ ਪੈਸੇ ਪਾ ਦਿੰਦਾ ਹੈ ਤੇ ਤੁਹਾਡੇ ਕੋਲ ਮੈਸੇਜ ਆ ਜਾਂਦਾ ਤੇ ਇਹ ਵੀ ਦੁਕਾਨ 'ਚ ਬੋਲ ਦਿੰਦਾ ਹੈ। ਇਹ ਬੋਲਦਾ ਐਵੇਂ ਨਹੀਂ ਜੇ, ਇਹਦੇ ਬੋਲਣ ਦੇ ਪਿੱਛੇ ਬੜਾ ਕਾਰਨ ਆ ਤੇ ਅੱਜ ਸਾਨੂੰ ਕਾਰਨ ਪਤਾ ਲੱਗਾ। ਲਗਭਗ 17 ਤਰੀਕ ਨੂੰ ਲਵਾਇਆ ਇਹਨੂੰ। 17 ਤਰੀਕ ਤੋਂ ਬਾਅਦ ਸਾਨੂੰ ਅੱਜ ਬੈਠਿਆਂ ਬੈਠਿਆਂ ਦਿਮਾਗ 'ਚ ਆਇਆ ਵੀ ਇਹਦੇ ਬਾਰੇ ਜਾਣਕਾਰੀ ਥੋੜ੍ਹੀ ਬਹੁਤੀ ਲਈਏ ਵੀ ਇਹ ਕਿਵੇਂ ਲਵਾਉਣਾ ਚਾਹੀਦਾ ਕਿ ਨਹੀਂ। ਤੇ ਅੱਜ ਅਸੀਂ ਇਹਦੇ ਬਾਰੇ ਤੁਹਾਨੂੰ ਸਹੀ ਦੱਸਾਂਗੇ ਵੀ ਇਹ ਲਵਾਉਣਾ ਚਾਹੀਦਾ ਕਿ ਨਹੀਂ। ਪਹਿਲੇ ਨੰਬਰ 'ਤੇ ਜੇ ਕੋਈ ਤੁਹਾਡੇ ਕੋਲ ਲੈ ਕੇ ਆਉਂਦਾ ਹੈ ਵੀ ਆਹ ਡਿਵਾਈਸ ਲਵਾ ਲਓ, ਇਹ ਫ੍ਰੀ ਆ, ਕੋਈ ਇਹਦਾ ਪੈਸਾ ਨਹੀਂ, ਤੇ ਇਹ ਬਿਲਕੁਲ ਝੂਠ ਜੇ। ਇਸ ਚੀਜ਼ ਤੋਂ ਬਚੋ। ਤਾਂ ਹੀ ਅਸੀਂ ਵੀਡੀਓ ਕਰਨ ਲੱਗੇ ਹਾਂ ਕਿ ਤੁਸੀਂ ਇਹ ਨਾ ਹੋਵੇ ਵੀ ਉਹਨਾਂ ਨੇ ਕਹਿ ਤਾ ਤੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ। ਸਾਡੇ ਕੋਲ ਇਹ ਲਾਉਣ ਆਏ ਡਿਵਾਈਸ ਤੇ ਉਹ ਕਹਿੰਦੇ ਆ ਵੀ ਇੱਕੇ ਵਾਰੀ 318 ਰੁਪਈਏ ਤੁਹਾਡੇ ਪੇ ਹੋਣੇ ਆ ਤੇ ਉਸ ਤੋਂ ਬਾਅਦ ਕੋਈ ਪੈਸਾ ਨਹੀਂ ਲੱਗਣਾ। ਕਲੀਅਰ ਗੱਲ ਉਹਨਾਂ ਕੋਈ ਨਹੀਂ ਦੱਸੀ। ਤੇ ਇਹਨੂੰ ਅਸੀਂ
अरे सुनिए भाई साहब, रीप्ले के लिए कोई ट्रांजैक्शन नहीं है।
ਹਾਂ। ਹਾਂ, ਇਹ ਬੋਲਦਾ ਵੀ ਆ। ਇਹ ਅਮਿਤਾਭ ਬੱਚਨ ਬੋਲਣ ਦੇ ਵੀ ਆਪਾਂ ਨੂੰ ਪੈਸੇ ਪੈਣੇ ਜੇ। ਅਮਿਤਾਭ ਬੱਚਨ ਐਵੇਂ ਨਹੀਂ ਫ੍ਰੀ 'ਚ ਨਹੀਂ ਬੋਲਣ ਦਿਆ, ਇਹਦੇ ਵੀ ਪੈਸੇ ਪੈਣੇ ਜੇ। ਐਵੇਂ ਨਾ ਲਵਾ ਲਿਓ ਇਹ ਦੁਕਾਨ 'ਚ। ਜੇ ਤੁਸੀਂ ਲਵਾ ਲਿਆ ਤੇ ਤੁਸੀਂ ਲਾ ਲਓ ਵੀ ਤੁਹਾਨੂੰ ਦੱਸਣਾ ਕੁਛ ਜੇ, ਨਿਕਲਣਾ ਕੁਛ ਜੇ। ਸਾਡੇ ਕੋਲ ਜਿਹੜੇ ਵੀਰ ਲਾਉਣ ਆਏ ਸੀ, ਧਿਆਨ ਰੱਖਿਓ, ਦੋ ਸਰਦਾਰ ਤੇ ਇੱਕ ਮੋਨਾ ਮੁੰਡਾ ਲਾਉਣ ਆਉਂਦਾ ਜੇ। ਪਹਿਲੇ ਨੰਬਰ 'ਤੇ ਜਿਹੜੀ ਅਸੀਂ ਗਲਤੀ ਕੀਤੀ ਆ, ਉਹਦੀ ਤੁਸੀਂ ਉਹਦਾ ਕੋਈ ਸਾਰਾ ਉਹਦਾ ਆਇਡੈਂਟੀ ਪ੍ਰੂਫ ਕੰਪਨੀ ਦਾ ਜੋ ਹੈਗਾ ਉਹ ਲੈਣਾ ਜੇ, ਉਸ ਤਰ੍ਹਾਂ ਤੁਸੀਂ ਲਵਾਇਓ ਨਾ। ਦੂਜੇ ਨੰਬਰ 'ਤੇ ਇਹਦੀ ਜਾਣਕਾਰੀ ਤੁਸੀਂ ਪਹਿਲਾਂ ਉਹਨਾਂ ਤੈਨੂੰ ਕਹਿਣਾ ਜੇ ਵੀ 320 ਰੁਪਈਏ ਦਿਓ ਤੇ ਲਾਈਫ ਟਾਈਮ ਲਈ ਫ੍ਰੀ ਆ, ਕੋਈ ਪੈਸਾ ਨਹੀਂ ਪੈਣਾ। ਇਹ ਵੀ ਝੂਠ ਜੇ।
ਝੂਠ ਤਾਂ ਆ। ਅਸੀਂ ਆਹ ਨੰਬਰ ਜੇ ਇਹਨਾਂ ਦੇ ਤੁਹਾਨੂੰ ਨੇੜਿਓਂ ਦਿਖਾ ਦਿੰਨੇ ਆ। ਇਹ ਨੰਬਰ ਉੱਤੇ ਹੁੰਦੇ ਆ। ਥੱਲੇ ਵਾਲੇ ਨੰਬਰ 'ਤੇ ਆਪਾਂ ਗੱਲ ਕੀਤੀ ਉਹਨਾਂ ਨਾਲ, ਉਹਨਾਂ ਸਾਰੀ ਜਾਣਕਾਰੀ ਦਿੱਤੀ ਵੀ ਇਹ ਫ੍ਰੀ ਨਹੀਂ ਹੈਗਾ, ਤੁਹਾਨੂੰ ਜਿਹਨੇ ਲਾ ਕੇ ਦਿੱਤਾ ਉਹਨੇ ਤੁਹਾਨੂੰ ਗਲਤ ਜਾਣਕਾਰੀ ਦਿੱਤੀ ਆ ਅਤੇ ਤੁਸੀਂ ਇਹਦੀ ਕੰਪਲੇਂਟ ਕਰ ਸਕਦੇ ਜੇ। ਕੰਪਲੇਂਟ ਕਰ ਕਿੱਥੇ ਸਕਦੇ ਜੇ, ਇਹ ਵੀ ਆਪਾਂ ਗੱਲ ਕਰਾਂਗੇ। ਇਹਦੇ 'ਚ ਆਪਣਾ ਨੁਕਸਾਨ ਕੀ ਆ? ਪਹਿਲੇ ਨੰਬਰ 'ਤੇ ਇਹ ਨੁਕਸਾਨ ਆ ਵੀ ਇਹਦੇ 125 ਰੁਪਈਏ ਮਹੀਨੇ ਦੇ ਪੈਣੇ ਜੇ, ਜਿਹੜੇ ਪੈਣੇ ਹੀ ਪੈਣੇ। ਜੇ ਨਹੀਂ ਪੈਸੇ 125 ਰੁਪਈਏ ਮਹੀਨੇ ਦੇ ਪੈਣੇ, ਘੱਟੋ ਘੱਟ ਘੱਟੋ ਘੱਟ 600 ਟ੍ਰਾਂਜੈਕਸ਼ਨ ਹੋਣੀ ਚਾਹੀਦੀ ਜੇ ਇੱਕ ਮਹੀਨੇ ਦੀ। ਉਹ ਜਦੋਂ ਦਿੰਦੇ ਆ, ਉਹ ਕਹਿੰਦੇ ਆ ਵੀ ਇਹਦੀ ਵੱਧ ਤੋਂ ਵੱਧ ਤੁਸੀਂ 20, 25, 30 ਲਾ ਲਓ, 30 ਵੀ ਹੋ ਜਾਣਗੇ ਤੇ ਕੋਈ ਗੱਲ ਨਹੀਂ, ਪਰ ਉਹ ਝੂਠ ਬੋਲਦੇ ਜੇ। 600 ਤੋਂ ਘੱਟ ਤੇ ਪੈਸੇ ਪੈਣੇ ਜੇ, ਅਤੇ ਜੇ 600 ਹੋ ਗਈ ਤੇ ਫਿਰ ਤੁਸੀਂ ਲਾ ਲਓ ਵੀ ਫਿਰ ਪੈਸੇ ਨਹੀਂ ਪੈਣੇ, ਤੇ ਪੈਣੇ ਫਿਰ ਵੀ ਆ। 1 ਰੁਪਈਆ ਮਹੀਨੇ ਦਾ ਵੱਖਰਾ। ਤੇ ਆਹ ਜਿਹੜਾ ਦੁਬਾਰਾ ਸੁਣਿਓ।
अरे सुनिए भाई साहब, रिप्ले के लिए कोई ट्रांजैक्शन नहीं है।
ਹਾਂ। ਹਾਂ, ਇਹ ਜਿਹੜਾ ਅਮਿਤਾਭ ਬੱਚਨ ਹੈ ਨਾ, ਇਹ ਤੁਹਾਨੂੰ 19 ਰੁਪਈਏ ਮਹੀਨੇ 'ਚ ਪੈਣਾ ਜੇ। 19 ਰੁਪਈਏ ਮਹੀਨੇ ਦੇ ਇਹ ਵੀ ਉਹਨਾਂ ਕੱਟਣੇ ਜੇ। ਇੱਕ ਮਹੀਨੇ ਦੇ ਵਿੱਚ ਤੁਹਾਨੂੰ ਇੱਕ, ਜੇ ਤਾਂ ਇਹਦੀ 600 ਹੁੰਦੀ ਆ ਹਰ ਮਹੀਨੇ ਤੇ, ਜੇ ਨਹੀਂ ਹੁੰਦੀ 125 ਰੁਪਈਏ ਅਲੱਗਾ ਤੇ 19 ਰੁਪਈਏ ਅਲੱਗਾ। ਇਹ ਲਾ ਲਓ ਤੁਹਾਡੇ 144 ਰੁਪਈਏ ਤੁਹਾਨੂੰ ਮਹੀਨੇ ਦਾ ਇਹਦਾ ਖਰਚਾ ਜੇ। ਅਸੀਂ ਲਵਾਇਆ 17 ਤਰੀਕ ਨੂੰ ਤੇ ਅੱਜ ਮੇਰਾ ਖਿਆਲ ਤਰੀਕ 21/7/2024। ਅੱਜ ਅਸੀਂ ਇਹਨੂੰ ਕੰਪਨੀ ਨੂੰ ਕਹਿ ਕੇ ਡਿਸਕਨੈਕਟ ਕਰਾਤਾ ਜੇ ਵੀ ਇਹ ਨਾ ਲਵਾਇਓ। ਤੇ ਆਹ ਇਹਦਾ ਬਾਕਸ ਜੇ, ਆਹ ਡਿਵਾਈਸ ਇਹ ਜੇ, ਤੇ ਇਹਦੇ ਨਾਲ ਇੱਕ ਆਪਾਂ ਨੂੰ ਚਾਰਜਰ ਮਿਲਦਾ, ਇੱਕ ਆਪਾਂ ਨੂੰ ਯੂਜ਼ਰ ਮੈਨੂਅਲ ਮਿਲਦਾ, ਜੇ ਤੇ ਮੋਟੀ ਮੋਟੀ ਜਾਣਕਾਰੀ ਆ ਵੀ ਇਹਨੂੰ ਵਰਤਣਾ ਕਿੱਦਾਂ ਹੈ। ਤੇ ਇਹਨੂੰ ਅਸੀਂ ਲਵਾਇਆ ਤੇ ਇਹਦੇ 'ਚ ਸਭ ਤੋਂ ਸਾਨੂੰ ਜਿਹੜੀ ਚੀਜ਼ ਅੱਜ ਪਤਾ ਲੱਗੀ, ਪੈਸੇ ਪੈਂਦੇ ਜੇ, ਫ੍ਰੀ ਨਹੀਂ ਜੇ ਹੈਗਾ। ਪੈਸੇ ਇਹ ਫ੍ਰੀ ਸਮਝ ਕੇ ਨਾ ਲਵਾਇਓ, ਜਿਹੜਾ ਤੁਹਾਨੂੰ ਆ ਕੇ ਕਹਿੰਦਾ ਉਹ ਝੂਠ ਬੋਲਦਾ ਜੇ। ਫਿਰ ਦੂਜੇ ਨੰਬਰ 'ਤੇ ਜੇ ਤੁਸੀਂ ਪੈਸੇ ਤੁਹਾਡੇ ਕੱਟੇ ਕਿੱਥੋਂ ਜਾਣੇ ਆ? ਕੱਟੇ ਇਸ ਤਰ੍ਹਾਂ ਜਾਣੇ ਵੀ ਜਿਹੜਾ QR code ਦੇ ਉੱਤੇ ਤੁਹਾਨੂੰ ਪੈਸੇ ਪਾਊਗਾ ਨਾ, ਮੰਨ ਲਓ ਮਹੀਨਾ ਹੋ ਗਿਆ ਤੇ ਜੇ ਮੰਨ ਲਓ ਤੁਹਾਨੂੰ ਕੋਈ 200 ਰੁਪਈਆ ਜਾਂ 300 ਰੁਪਈਆ ਪਾਉਣ ਆਇਆ, ਉਹਦੇ 'ਚੋਂ ਇਹਨਾਂ 125 ਰੁਪਈਏ ਤੁਹਾਡੇ ਉਹਦੇ 'ਚੋਂ ਕੱਟ ਕੇ, ਤੇ ਮੰਨ ਲਓ 200 ਪਾਇਆ ਤੇ 125 ਕੱਟ ਕੇ 75 ਤੁਹਾਡੇ ਖਾਤੇ 'ਚ ਆਉਣੇ ਜੇ, 125 ਰੁਪਈਏ ਕੱਟੇ ਜਾਣੇ ਜੇ। ਇਸ ਤਰ੍ਹਾਂ ਪੈਸੇ ਕੰਪਨੀਆਂ ਲੈਂਦੀਆਂ, ਇਹ ਝੂਠ ਮਾਰ ਕੇ ਵੇਚਣ ਦਾ ਜੇ। ਬਚੋ, ਬਚੋ, ਬਚੋ ਤੇ ਇਹ ਤੋਂ ਜ਼ਰੂਰ ਬਚੋ। ਕਿਉਂ ਬਚੋ? ਕਿਉਂਕਿ ਇਹ ਜਿਹਨੇ ਤੁਹਾਨੂੰ ਵੇਚਣਾ ਨਾ, ਉਹਨੇ ਤੁਹਾਨੂੰ ਇਹੋ ਆ ਕੇ ਲਾਲਚ ਦੇਣਾ ਜੇ ਤੇ ਤੁਹਾਨੂੰ ਆਹ ਲਾ ਕੇ ਦਿੰਦੇ, ਕੰਪਨੀ ਫ੍ਰੀ ਦਿੰਦੀ ਆ। ਫ੍ਰੀ ਫਰੂ ਕੋਈ ਨਹੀਂ ਜੇਗਾ ਇਹਦਾ, ਸਿਰਫ ਚੋਰ ਬਜ਼ਾਰੀ ਜੇ। ਕੰਪਨੀ ਨੂੰ ਅਸੀਂ ਕੰਪਲੇਂਟ ਕੀਤੀ ਆ, ਫੋਨ ਕੀਤਾ, ਉਹਨਾਂ ਨੂੰ ਕਿਹਾ ਵੀ ਜਿਨ੍ਹਾਂ ਨੇ ਸਾਨੂੰ ਲਾਇਆ ਕੰਪਲੇਂਟ ਦਰਜ ਕਰੋ। ਉਹ ਕਹਿੰਦੇ ਇਹਦਾ ਕੁਛ ਨਹੀਂ ਹੋਣਾ, ਇਹ ਕੰਪਲੇਂਟ ਨਹੀਂ, ਤੁਹਾਨੂੰ ਉਹਨਾਂ ਸਾਰਾ ਕੁਝ ਦੱਸਿਆ। ਅਸੀਂ ਉਹਨਾਂ ਨੂੰ ਦੱਸਿਆ ਵੀ ਆ ਵੀ ਉਹ ਝੂਠ ਬੋਲਿਆ, ਸਾਨੂੰ ਆਹ ਚੀਜ਼ ਦੱਸੀ ਹੈ, 30 ਉਹਨਾਂ ਦੱਸੇ ਆ ਲਗਭਗ ਮੈਸੇਜ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਆ, ਰਿਕਾਰਡਿੰਗ ਸਾਡੇ ਕੋਲ ਆ। ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਨਾਲ ਜਿਹੜੀ ਵੀਡੀਓ ਪਾਵਾਂਗੇ YouTube 'ਤੇ, ਤੇ ਨਾਲ ਤੁਹਾਨੂੰ ਰਿਕਾਰਡਿੰਗ ਵੀ ਪਾਵਾਂਗੇ। ਰਿਕਾਰਡਿੰਗ ਦੇ ਵਿੱਚ ਜੋ ਗੱਲਬਾਤ ਹੋਈ ਆ, ਕੋਸ਼ਿਸ਼ ਕਰਾਂਗੇ ਜੇ ਅਪਲੋਡ ਹੋ ਗਈ ਸਾਡੇ ਤੋਂ ਤੇ ਪਾਵਾਂਗੇ। ਤੇ ਮੈਂ ਤੇ ਇਹ ਤੁਹਾਨੂੰ ਕਹੂੰਗਾ, ਸਾਰੀ ਜਾਣਕਾਰੀ ਲੈ ਕੇ ਫਿਰ ਲਾਇਓ। ਪਹਿਲੀ ਗੱਲ ਤੇ ਨਾ ਲਾਇਓ, ਚੁੱਪ ਕਰਕੇ ਆਪਣੇ ਫੋਨ 'ਚੋਂ QR ਕਢਾਓ, ਦੁਕਾਨ 'ਤੇ ਲਾਓ, ਆਹ ਨਾ ਵਰਤੋ, ਕਿਉਂਕਿ ਇੱਕ ਤੇ ਸਾਰਾ ਕੁਝ ਔਨਲਾਈਨ ਆ, ਠੀਕ ਆ। ਦੂਜੇ ਨੰਬਰ ਦੇ ਉੱਤੇ ਤੁਹਾਡੇ ਨਾਲ ਝੂਠ ਜੇ, ਤੀਜੇ ਨੰਬਰ ਦੇ ਉੱਤੇ ਹੋ ਸਕਦਾ ਹੈ, ਮੈਨੂੰ ਦੋ ਚੀਜ਼ਾਂ ਦਾ ਤਿੰਨਾਂ ਦਾ ਪਤਾ ਹੈ ਵੀ ਆਹ ਪੈਸੇ ਪੈਣੇ, ਹੋ ਸਕਦਾ ਵੀ ਤੁਹਾਨੂੰ ਹੋਰ ਵੀ ਕੋਈ ਚਾਰਜ ਵਗੈਰਾ ਪੈਂਦੇ ਹੋਣ ਜਾਂ ਕੋਈ ਤੁਹਾਡੇ ਜ਼ਿਆਦਾ ਪੈਸੇ ਪੈਂਦੇ ਤੇ ਇਹਦੇ 'ਚੋਂ ਕੋਈ ਟੈਕਸ ਵਗੈਰਾ ਕੱਟਦੇ ਹੋਣ, ਉਹਦੇ ਬਾਰੇ ਨਹੀਂ ਮੈਨੂੰ ਪਤਾ, ਇੰਨਾ ਕੁ ਪਤਾ ਹੈ। ਇਸ ਕਰਕੇ ਅਸੀਂ ਤੁਹਾਨੂੰ ਵਾਰ-ਵਾਰ ਅਪੀਲ ਕਰਾਂਗੇ, ਨਾ ਲਵਾਇਓ। ਜੇ ਤੁਹਾਡੇ 600 ਤੋਂ ਘੱਟ ਗਾਹਕ ਹਰ ਮਹੀਨੇ ਭੁਗਤ ਕਰਦੇ ਆ ਤੇ ਘੱਟੋ ਘੱਟ 20 ਰੁਪਈਏ ਵਾਲੇ, ਉਹਨਾਂ ਦੱਸਿਆ 20 ਰੁਪਈਏ ਘੱਟ ਤੋਂ ਘੱਟ ਹੋਣੇ ਚਾਹੀਦੇ, ਇਸ ਤੋਂ ਘੱਟ ਵਾਲਾ ਗਾਹਕ ਹੋਇਆ ਤੇ ਉਹ ਗਿਣਿਆ ਨਹੀਂ ਜੇ ਜਾਣਾ। ਠੀਕ ਹੈ ਜੀ। ਆਹ ਤਾਂ ਨਾਲ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਨੀ ਸੀ ਤੇ ਇਸ ਕਰਕੇ ਅਸੀਂ ਕੰਪਲੇਂਟ ਮਤਲਬ ਕਿ ਦਰਜ ਕਰਾਤੀ ਆ, ਇਹਨੂੰ ਬੰਦ ਕਰਵਾਤਾ ਜੇ। ਅੱਜ ਲਾ ਲਓ ਵੀ 21 ਅਤੇ ਚੌਹਾਂ ਦਿਨਾਂ 'ਚ ਹੀ ਸਾਨੂੰ ਇਹਦਾ ਪਤਾ ਲੱਗ ਗਿਆ ਵੀ ਕੀ ਆ। ਤੇ ਇਹ ਅਸੀਂ ਤੇ ਨਹੀਂ ਅੱਗੇ ਤੋਂ ਲਵਾਉਂਦੇ, ਨਾ ਸਲਾਹ ਦੇਵਾਂਗੇ। ਤੇ ਬਾਕੀ ਇੰਨੀ ਕੁ ਜਾਣਕਾਰੀ ਸੀ, ਧਿਆਨ ਦਿਓ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਓ, ਕਿਉਂਕਿ ਤੁਹਾਡੇ ਵਾਸਤੇ ਜਿੰਨੀ ਕੁ ਜਾਣਕਾਰੀ ਹੋਵੇ ਅੱਗੇ ਤੋਂ ਵੀਡੀਓ ਅਸੀਂ ਲਿਆਉਂਦੇ ਰਹੀਏ ਤੁਹਾਡੇ ਵਾਸਤੇ। ਤੇ ਬਾਕੀ ਤੁਹਾਨੂੰ।